INDIA NEWS 10 ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਜਤਿੰਦਰ ਸਿੰਘ ਤੇ ਲੈ ਕੇ ਆਇਆ ਹਾਂ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਵਿੱਚ ਅੱਜ ਤੁਹਾਡੀ ਮੁਲਾਕਾਤ ਐਡਵੋਕੇਟ ਐਮ ਕੇ ਸ਼ਰਮਾ ਜੀ ਨਾਲ ਕਰਾਉਣ ਜਾ ਰਹੇ ਹਾਂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਮੋਢੇ ਨਾਲ ਮੋਢਾ ਲਾ ਕੇ ਸੇਵਾਵਾਂ ਨਿਭਾ ਰਹੇ ਨੇ। ਸ਼ਰਮਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਅੱਜ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ ਹੈ ਤੇ ਹਰ ਪਾਰਟੀ ਵੱਲੋਂ ਆਪਣਾ ਉਮੀਦਵਾਰ ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਆ, ਉਹ ਅਨਿਲ ਜੋਸ਼ੀ ਜੀ ਨੂੰ ਅੰਮ੍ਰਿਤਸਰ ਤੋਂ ਟਿਕਟ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਇਸ ਵੇਲੇ ਜਨਤਾ ਦਾ, ਕਿੰਨਾ ਕੁ ਰੁਝਾਨ ਹੈ ਜਿਹੜਾ ਇਸ ਵੇਲੇ ਜਨਤਾ ਦਾ ਜਿਹੜਾ ਕਿ ਜੋਸ਼ੀ ਸਾਹਿਬ ਵੱਲੇ? ਕਿਉਂਕਿ ਪਿੱਛੇ ਜੇ ਵੇਖਣ ਵਿੱਚ ਇਹ ਵੇਖਿਆ ਗਿਆ ਸੀਗਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਸੀਗਾ, ਕੁਝ ਕਾਰਨਾਂ ਕਰਕੇ ਜਿਹੜਾ ਸੀਗਾ ਉਹ ਡਾਊਨ ਗਿਆ ਸੀਗਾ, ਤੇ ਕੀ ਅੱਜ ਦਾ ਭਵਿੱਖ ਕੀ ਵੇਖਦੇ ਜੀ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ?
ਮੈਂ ਸਭ ਤੋਂ ਪਹਿਲਾਂ ਤੁਹਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ। ਦੇਖੋ, ਸਾਡੇ ਨਾਲੋਂ ਜ਼ਿਆਦਾ ਜੋਸ਼ ਇਸ ਵਕਤ ਅੰਮ੍ਰਿਤਸਰ ਦੇ ਵੋਟਰਸ ਦੇ ਵਿੱਚ ਹੈ।
ਜੀ।
ਉਹਨਾਂ ਨੂੰ ਇੱਕ ਇਹੋ ਜਿਹਾ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਨੇ ਦੇ ਦਿੱਤਾ ਹੈ ਕਿ ਜਿਹੜਾ ਸ਼ਹਿਰ ਦੇ ਵਿੱਚ ਇੱਕ ਟਰਾਈਡ, ਟੈਸਟਡ ਤੇ ਟਰਸਟਡ ਕੈਂਡੀਡੇਟ ਹੈ। ਜੇਕਰ ਅਸੀਂ ਡਿਵੈਲਪਮੈਂਟ ਨੂੰ ਲੈ ਕੇ ਦੇਖੀਏ ਤੇ ਮੈਂ ਸਮਝਦਾ ਕਿ ਜੇ ਪਾਰਲੀਮਾਨੀ ਹਲਕਾ ਅੰਮ੍ਰਿਤਸਰ ਦੇ 9 ਅਸੈਂਬਲੀ ਹਲਕੇ ਨੇ ਤੇ ਸਭ ਤੋਂ ਜ਼ਿਆਦਾ ਡਿਵੈਲਪਮੈਂਟ ਜਿਹੜੀ ਹੈ ਉਹ ਅੰਮ੍ਰਿਤਸਰ ਨਾਰਥ ਹਲਕੇ 'ਚ ਹੋਈ।
ਜੀ।
ਔਰ ਇਹਦਾ ਤੁਹਾਡਾ ਮੀਡੀਆ ਵੀ ਜਾਣਦਾ ਔਰ ਇੱਕ ਇੱਕ ਜਿਹੜਾ ਸ਼ਖਸ ਹੈ ਇਸ ਸ਼ਹਿਰ ਦਾ, ਉਹ ਸਾਰੇ ਜਾਣਦੇ ਨੇ। ਸੋ ਅਨਿਲ ਜੋਸ਼ੀ ਹੋਰਾਂ ਦੀ ਮਿਹਨਤ ਦੇ ਸਦਕੇ ਔਰ ਜੋ ਉਹਨਾਂ ਨੂੰ ਸਪੋਰਟ ਮਿਲਦੀ ਰਹੀ ਹੈ ਹਾਈ ਕਮਾਂਡ ਅਕਾਲੀ ਦਲ ਤੋਂ, ਸੋ ਇੱਕ ਜੋ ਫੁੱਲ ਉਹਨਾਂ ਨੇ ਖਿਲਾਇਆ ਨਾ ਨਾਰਥ ਦੇ ਵਿੱਚ, ਮੈਂ ਦੀ ਐਗਜ਼ਾਮਪਲ ਜਿਸ ਤਰ੍ਹਾਂ ਉਹਨਾਂ ਨੇ ਉਹ ਇੱਕ ਨਾਲਾ ਜਿਹੜਾ ਪੂਰ ਕੇ ਤੇ ਉਹ ਪੂਰੇ ਸ਼ਹਿਰ ਨੂੰ ਉਹਦਾ ਫਾਇਦਾ ਦੇ ਦਿੱਤਾ। ਸੋ ਉਹ ਜਿਹੜਾ ਫੁੱਲ ਉਹਨਾਂ ਨੇ ਉੱਥੇ ਇੱਕ ਲਗਾਇਆ, ਉਹਦੀ ਮਹਿਕ ਜਿਹੜੀ ਹੈ ਉਹ ਜਿਹੜੇ ਬਾਕੀ 8 ਅਸੈਂਬਲੀ ਕਨਸਟੀਚੁਐਂਸੀਜ਼ ਨੇ, ਉਹ ਉਹਨਾਂ ਦੇ ਲੋਕਾਂ ਨੂੰ ਵੀ ਪਹੁੰਚ ਰਹੀ। ਉਹਨਾਂ ਨੂੰ ਪਤਾ ਹੈ ਕਿ ਨਾਰਥ ਹਲਕੇ ਦੇ ਵਿੱਚ ਕਿੰਨੀ ਡਿਵੈਲਪਮੈਂਟ ਹੋਈ ਔਰ ਉਹਨਾਂ ਨੂੰ ਪਤਾ ਹੈ ਕਿ ਜੇ ਕੱਲ੍ਹ ਨੂੰ ਅਨਿਲ ਜੋਸ਼ੀ ਨੂੰ ਮੌਕਾ ਮਿਲ ਗਿਆ 20 ਲੱਖ ਵੋਟਰਸ ਨੂੰ ਪਾਰਲੀਮੈਂਟ ਦੇ ਵਿੱਚ ਰਿਪਰੈਜ਼ੈਂਟ ਕਰਨ ਦਾ, ਤੇ ਉਹ ਬੰਦਾ ਪੂਰੇ ਪਾਰਲੀਮਾਨੀ ਹਲਕੇ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਸਰਬਪੱਖੀ ਵਿਕਾਸ ਕਰਵਾਏਗਾ।
ਜੀ, ਤੁਸੀਂ ਗੱਲ ਕੀਤੀ ਹੈ ਕਿ ਹਲਕਾ ਨਾਰਥ ਦੇ ਲੋਕ ਜਿਹੜੇ ਨੇ ਉਹ ਇਹਨਾਂ ਨੂੰ ਵਿਕਾਸ ਪੁਰਸ਼ ਦੇ ਨਾਂ ਨਾਲ ਵੀ ਜਾਣਦੇ ਨੇ, ਬੜੇ ਨਾਅਰੇ ਲੱਗਦੇ ਨੇ। ਪਰ ਦੂਜੇ ਬੰਨੇ ਵੇਖਣ ਵਾਲੀ ਗੱਲ ਹੈ ਕਿ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀਗੀਆਂ, ਉਹਦੇ ਵਿੱਚ ਇਹਨਾਂ ਨੂੰ ਵੀ ਹਾਰ ਦਾ ਮੂੰਹ ਵੇਖਣਾ ਪਿਆ ਸੀਗਾ। ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਲੋਕ ਜਿਹੜੇ ਨੇ ਉਹ ਕੀਤੇ ਕੰਮਾਂ ਨੂੰ ਭੁੱਲ ਜਾਂਦੇ ਨੇ? ਤੁਹਾਡੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਬੜੇ ਕੰਮ ਕੀਤੇ, ਪਰ ਲੋਕਾਂ ਨੇ ਉਹਨਾਂ ਕੰਮਾਂ ਦੀ ਕਿਉਂ ਨਹੀਂ ਕਦਰ ਪਾਈ ਜੀ, ਜੇਕਰ ਵਾਕਈ ਜੋਸ਼ੀ ਜੀ ਵੱਲੋਂ ਕੋਈ ਕੰਮ ਕੀਤੇ ਗਏ ਸੀਗੇ ਜੀ?
ਦੇਖੋ ਜੀ, ਜਿਹੜੇ ਵੋਟਰਸ ਨੇ ਉਹ ਸਾਡੇ ਲਈ ਸਦਾ ਸੁਪਰੀਮ ਨੇ।
ਲਾਸਟ ਟਾਈਮ ਇੱਕ ਹਨੇਰੀ ਸੀ, ਉਹ ਇੱਕ ਇਨਕੰਬੈਂਸੀ ਜਿਹੜੀ ਸੀ, ਉਹ ਸਾਰੇ ਪ੍ਰਦੇਸ਼ ਦੇ ਵਿੱਚ ਸੀ, ਸਾਰੇ ਰਾਜ ਦੇ ਵਿੱਚ ਸੀ। ਉਹ ਚੀਜ਼ ਸਿਰਫ ਅੰਮ੍ਰਿਤਸਰ ਨਾਰਥ 'ਚ ਨਹੀਂ ਵਾਪਰੀ, ਉਹ ਪੂਰੇ ਪੰਜਾਬ ਦੇ ਵਿੱਚ ਵਾਪਰੀ। ਪੂਰੇ ਦੀਆਂ ਪੂਰੀਆਂ ਜਿਹੜੀਆਂ 92 ਸੀਟਾਂ ਜਿਹੜੀਆਂ ਗਈਆਂ ਨੇ ਆਮ ਆਦਮੀ ਪਾਰਟੀ ਨੂੰ, ਤੁਸੀਂ ਹੈਰਾਨ ਹੋਵੋਗੇ ਕਿ ਅੱਜ ਤੁਸੀਂ ਲੋਕਾਂ ਨੂੰ ਪੁੱਛੋ ਨਾ ਕਿ ਤੁਹਾਡਾ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਨਾਂ ਕੀ ਹੈ, ਈਵਨ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦਾ ਨਾਂ ਕੀ ਹੈ। ਉਦੋਂ ਇੱਕ ਚੱਲ ਗਈ ਸੀ ਕਿ ਝਾੜੂ, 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 ਕਿ ਵੋਟ ਝਾੜੂ ਨੂੰ ਪਾਣੀ ਹੈ। ਲੇਕਿਨ ਇੱਕ ਚੀਜ਼ ਹੈ, ਮੈਂ ਤੁਹਾਨੂੰ ਇਹ ਦੱਸਣੀ ਚਾਹਾਂਗਾ ਕਿ ਉਹਦੇ ਵਿੱਚ ਵੀ ਜਿਹੜਾ ਦੂਸਰਾ ਨੰਬਰ ਸੀ, ਉਹ ਅਨਿਲ ਜੋਸ਼ੀ ਹੋਰਾਂ ਦਾ ਰਿਹਾ ਸੀ। ਜਿੱਥੋਂ ਤੱਕ ਕਾਂਗਰਸ ਕੈਂਡੀਡੇਟ ਨੇ ਮਿਸਟਰ ਦੱਤੀ, ਉਹਨਾਂ ਤੋਂ, ਮਿਸਟਰ ਜੋਸ਼ੀ ਤੋਂ 10-11 ਹਜ਼ਾਰ ਵੋਟਾਂ ਉਹਨਾਂ ਦੀਆਂ ਘੱਟ ਸੀ। ਜੀ। ਸੋ ਉਸ ਤੋਂ ਬਾਅਦ ਚੌਥੇ ਨੰਬਰ ਤੇ ਬੀਜੇਪੀ ਸੀ। ਜੀ। ਸੋ ਜੇ ਆਪਾਂ ਉਸ ਚੀਜ਼ ਨੂੰ ਵੀ ਦੇਖੀਏ ਤੇ now scenario has totally been changed. ਉਦੋਂ ਰੁਝਾਨ ਸੀ ਆਮ ਆਦਮੀ ਪਾਰਟੀ ਵੱਲ, ਉਹ ਲੋਕਾਂ ਨੇ ਜਿਹੜਾ ਗੁੱਸਾ ਸੀ ਕੱਢ ਲਿਆ। ਹੁਣ ਉਹ ਦੁਬਾਰਾ ਜਿਹੜੇ ਨੇ ਉਹ ਆਪਣੇ ਆਪ ਚ ਆ ਗਏ ਨੇ ਨਾ, ਹੁਣ ਸਿਨੈਰੀਓ ਚੇਂਜ ਹੋਏਗਾ।
ਪਰ ਦੂਸਰੇ ਬੰਨੇ ਜੇਕਰ ਅਸੀਂ ਗੱਲ ਕਰਦੇ ਹਾਂ ਕਿ ਪਹਿਲਾਂ ਭਾਜਪਾ ਅਕਾਲੀ ਦਲ ਦਾ ਗੱਠਜੋੜ ਸੀਗਾ ਜੀ, ਤੇ ਉਹਦੇ ਕਰਕੇ ਜਿਹੜੇ ਸੀਗੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡਾ ਸਹਾਰਾ ਮਿਲਦਾ ਹੁੰਦਾ ਸੀਗਾ, ਪਰ ਅੱਜ ਜਿਹੜੇ ਭਾਜਪਾ ਤੇ ਅਕਾਲੀ ਦਲ ਵੀ ਆਹਮੋ ਸਾਹਮਣੇ ਨੇ, ਕਿਤੇ ਨਾ ਕਿਤੇ ਤੇ ਇਹ ਨੁਕਸਾਨ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਨੂੰ ਝੱਲਣਾ ਪਵੇਗਾ।
ਦੇਖੋ, ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਬੀਜੇਪੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਸੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬੀਜੇਪੀ ਦੀ ਸਪੋਰਟ ਸੀ। ਇਹ ਟੂ ਵੇ ਟ੍ਰੈਫਿਕ ਸੀ। ਜੇ ਅਸੀਂ ਸੋਚੀਏ ਕਿ ਸਿਰਫ ਸਾਨੂੰ ਬੀਜੇਪੀ ਦੀ ਸਪੋਰਟ ਸੀ ਜਾਂ ਇਕੱਲੇ ਅਕਾਲੀ ਦਲ ਨੂੰ ਸਪੋਰਟ ਸੀ, ਇਹਦੇ ਵਿੱਚ ਮੈਂ ਵਿਸ਼ਵਾਸ ਨਹੀਂ ਰੱਖਦਾ। ਬਾਕੀ ਦੇਖੋ, ਸਾਡੀ ਜਿਹੜੀ ਹੋਂਦ ਹੈ ਨਾ, ਜਿਹੜਾ ਸਾਡਾ ਅੰਮ੍ਰਿਤਸਰ ਦਾ ਖਾਸ ਕਰਕੇ ਕੈਂਡੀਡੇਟ ਆ ਅਨਿਲ ਜੋਸ਼ੀ, ਇਹਦਾ ਕੰਮ ਬੋਲਦਾ। ਅੰਮ੍ਰਿਤਸਰ ਦੇ ਵਿੱਚ ਡਿਵੈਲਪਮੈਂਟ ਜਿਹੜੀ ਆ ਹੋਈ ਸਾਰੀ ਅਕਾਲੀ ਦਲ ਦੇ ਰਾਜ ਦੇ ਵਿੱਚ। ਜੇ ਤੁਸੀਂ ਬਾਕੀ ਵੀ ਥਾਵਾਂ ਤੇ ਦੇਖੋ ਤੇ ਜਿੰਨੀਆਂ ਸੜਕਾਂ ਨੇ, ਦੇਖੋ ਨਾ, ਜਿੰਨੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਅਕਾਲੀ ਦਲ ਨੇ ਕਰਵਾਈ, ਇੱਥੇ ਅੰਮ੍ਰਿਤਸਰ ਦੇ ਵਿੱਚ ਟੂਰਿਜ਼ਮ ਇੰਡਸਟਰੀ ਨੂੰ ਕਿੰਨਾ ਪ੍ਰਮੋਟ ਕੀਤਾ, ਅੱਜ ਟੂਰਿਸਟ 10 ਗੁਣਾ ਹੋ ਗਿਆ ਜੇ। ਤੇ ਇਹਦਾ ਸਿਹਰਾ ਅਸੀਂ ਐਗਜ਼ਿਸਟਿੰਗ ਗਵਰਨਮੈਂਟ ਨੂੰ ਥੋੜ੍ਹੀ ਦੇਵਾਂਗੇ। ਇਹ ਤੇ ਜਿਹੜੇ ਕਾਰਜ ਆਪਣੇ ਵੇਲੇ ਸ਼੍ਰੋਮਣੀ ਅਕਾਲੀ ਦਲ ਨੇ ਸ਼ਹਿਰ ਦੇ ਵਿਕਾਸ ਲਈ, ਸ਼ਹਿਰ ਦੀ ਡਿਵੈਲਪਮੈਂਟ ਲਈ ਜਿਹੜੇ ਕੀਤੇ, ਇਹ ਉਹਨਾਂ ਦਾ ਸਿੱਟਾ ਵਾ ਕਿ ਅੱਜ ਜਿਹੜੀ ਇੱਥੇ ਜਿਹੜਾ ਟੂਰਿਜ਼ਮ ਨੇ ਜਿਹੜਾ ਪ੍ਰਮੋਟ ਹੋਇਆ।
ਜੀ, ਪਰ ਕਿਤੇ ਨਾ ਕਿਤੇ ਤੇ ਇਹ ਲੱਗਦਾ ਹੀ ਹੈ ਨਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਲੰਮਾ ਸਮਾਂ ਬਰਗਾੜੀ ਕਾਂਡ ਨੂੰ ਲੈ ਕੇ ਜਿਹੜਾ ਵਾ ਉਹ ਸ਼੍ਰੋਮਣੀ ਅਕਾਲੀ ਦਲ ਤੇ ਆਰੋਪ ਲੱਗਦੇ ਰਹੇ ਕਿ ਇਹਨਾਂ ਦੇ ਰਾਜ ਦੇ ਵਿੱਚ ਹੋਇਆ, ਇਹ ਦੋਸ਼ੀ ਨੇ। ਉਸ ਕਾਰਨ ਜਿਹੜੇ ਲੋਕ ਨੇ ਉਹ ਅੱਜ ਇਸ ਸਮੇਂ ਦੌਰਾਨ ਕਈ ਜਿਹੜੇ ਦਿੱਗਜ ਆਗੂ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਵੱਲੋਂ ਆਪਣਾ ਵੱਖਰਾ ਅਕਾਲੀ ਦਲ ਵੀ ਤਿਆਰ ਕੀਤਾ ਗਿਆ। ਅਕਾਲੀ ਦਲ ਨੂੰ ਬੜੀ ਵੱਡੀ ਜਿਹੜੀ ਢਾਹ ਸੀਗੀ ਉਹ ਲੱਗੀ। ਮਨ ਮਨੌਤੀਆਂ ਦੀ ਹੁਣ ਗੱਲ ਆਈ, ਪਰ ਕਈ ਕੁਝ ਹੱਦ ਤੱਕ ਜਿਹੜੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਾਮਯਾਬ ਨਹੀਂ ਹੋ ਸਕੇ ਤੇ ਉਹ ਕਿਤੇ ਨਾ ਕਿਤੇ ਤੇ ਢਾਹ ਲੱਗੇਗੀ, ਲੱਗੇਗੀ ਸ਼੍ਰੋਮਣੀ ਅਕਾਲੀ ਦਲ।
ਦੇਖੋ, ਮੈਂ ਇੱਕ ਚੀਜ਼ ਦੱਸਦਾ ਕਿ ਪਹਿਲਾਂ 5 ਵਰ੍ਹੇ ਕਾਂਗਰਸ ਦਾ ਰਾਜ ਰਿਹਾ, ਪਿਛਲੇ 2 ਵਰ੍ਹਿਆਂ ਤੋਂ ਆਮ ਆਦਮੀ ਪਾਰਟੀ ਦਾ ਰਾਜ ਹੈ।
ਬਿਲਕੁਲ।
ਕੁੱਲ 7 ਸਾਲਾਂ ਦੇ ਵਿੱਚ ਕਿਸੇ ਵੀ ਬੇਅਦਬੀ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸਾਬਤ ਨਹੀਂ ਕਰ ਸਕੇ ਕਿ ਇਹ ਬੇਅਦਬੀ ਜਿਹੜੀ ਹੈ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕਿਸੇ ਵੀ ਤਰ੍ਹਾਂ ਦਾ ਹੱਥ ਹੈ। ਸੋ ਲੋਕ ਸਮਝ ਗਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਥੱਲੇ ਸੱਟਣ ਲਈ ਇਹ ਇਹਨਾਂ ਦੇ ਖਿਲਾਫ ਇੱਕ ਜਿਹੜੀ ਹੈ ਸਾਜ਼ਿਸ਼ ਰਚੀ ਗਈ ਸੀ। ਜਾਂ ਤੇ ਇੱਕ ਚੀਜ਼ ਨੂੰ ਕਲੀਅਰ ਕਰ ਦਿਓ ਨਾ, 7 ਸਾਲ ਹੋ ਗਏ ਨੇ, ਜੇ 7 ਸਾਲ ਅਸੀਂ ਐਲੀਗੇਸ਼ਨ ਹੀ ਲਾਉਂਦੇ ਰਹੇ ਹਾਂ, ਜਾਂ ਤੇ ਪ੍ਰੂਵ ਕਰੋ। ਅਸੀਂ ਤੇ ਇੱਕ ਖੁੱਲ੍ਹੀ ਕਿਤਾਬ ਆ। ਸਾਨੂੰ ਇਹ ਪਤਾ ਕਿ ਅਸੀਂ ਆਪਣੇ ਰਾਜ ਦੇ ਵਿੱਚ ਡਿਵੈਲਪਮੈਂਟ ਕੀਤੀ, ਕਰ ਰਹੇ ਹਾਂ ਤੇ ਗਾਂਹ ਵੀ ਕਰਨੀ ਹੈ ਔਰ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਕਰਨੀ ਹੈ। ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸੋਚ ਸੀ, ਅਸੀਂ ਉਹਦੇ ਨਾਲ ਚੱਲਣਾ ਵਾ। ਸਰਬੱਤ ਦਾ ਭਲਾ ਜਿਹੜਾ ਵਾ, ਉਹ ਸਾਡਾ ਜਿਹੜਾ ਫੰਡਾ ਵਾ, ਉਹਨੂੰ ਫੋਲੋ ਕਰਦੇ ਅਸੀਂ ਤਾਂ ਭਲਾਈ ਦੇ ਕਾਰਜ ਕਰਦੇ ਰਹਿਣੇ ਆ। ਔਰ ਲੋਕੀ ਇਹ ਸਮਝ ਗਏ ਨੇ। ਅੱਜ ਮੇਰੀ ਰੋਜ਼ ਗੱਲਬਾਤ ਹੁੰਦੀ ਹੈ। ਕੱਲ੍ਹ ਮੈਂ ਦੱਸਦਾ ਕਿ ਏਸੀ ਮੇਰੇ ਘਰ ਦਾ ਹੀ ਉਹ ਸਰਵਿਸ ਕਰਵਾਉਣ ਆਇਆ ਤੇ ਉਹਨੂੰ ਨਹੀਂ ਸੀ ਪਤਾ ਕਿ ਮੈਂ ਅਕਾਲੀ ਦਲ ਨਾਲ ਸੰਬੰਧਿਤ ਹਾਂ। ਤੇ ਉਹਨੂੰ ਮੈਂ ਪੁੱਛਿਆ, ਭਾਈ ਐਤਕੀ ਕੀ ਤੁਹਾਡਾ ਮੂਡ ਕੀ ਹੈ? ਉਹਨਾਂ ਨੇ ਕਿਹਾ ਜੀ ਕਿ ਅਸੀਂ ਪਿਛਲੀ ਵਾਰੀ ਅਕਾਲੀ ਦਲ ਨੂੰ ਵੋਟ ਨਹੀਂ ਪਾਈ ਕਿਉਂਕਿ ਅਸੀਂ ਥੋੜ੍ਹੇ ਜਿਹੇ ਉਹਨਾਂ ਤੋਂ ਨਾਰਾਜ਼ ਸੀ, ਲੇਕਿਨ ਹੁਣ ਸਾਡੀ ਨਾਰਾਜ਼ਗੀ ਦੂਰ ਹੋ ਗਈ ਹੈ, ਐਤਕੀ ਅਸੀਂ ਅਕਾਲੀ ਦਲ ਨੂੰ ਵੋਟ ਪਾਉਣੀ ਹੈ। ਸੋ ਲੋਕਾਂ ਦੀ ਸੋਚ ਜਿਹੜੀ ਹੈ ਉਹ ਚੇਂਜ ਹੋ ਗਈ ਹੈ ਔਰ ਉਹ ਜਿਹੜੀ ਬਦਲੀ ਹੋਈ ਜਿਹੜੀ ਸੋਚ ਹੈ, ਉਹ ਇਹ ਜਿਹੜੇ ਰਿਜ਼ਲਟ ਆਣਗੇ 4 ਜੂਨ ਨੂੰ, ਉਹ ਸਾਬਤ ਕਰ ਦੇਣਗੇ।
ਜੀ, ਇਹ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਾਂ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ, ਉਹ ਹਰ ਵਰਗ ਦੇ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਦੇ ਸੀਗੇ। ਪਰ ਭਾਜਪਾ ਦੇ ਆਗੂਆਂ ਵੱਲੋਂ ਕੁਝ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਜਾਤ ਪਾਤ ਦੇ ਨਾਂ ਦੇ ਉੱਤੇ ਵੋਟਾਂ ਲੈਣ ਦੀ ਗੱਲ ਕਰ ਰਹੇ ਨੇ ਤੇ ਜਾਤ ਪਾਤ ਦੇ ਨਾਂ ਦੇ ਉੱਤੇ ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਇੱਥੋਂ ਤੱਕ ਵੀ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਭਾਜਪਾ ਦੇ ਸੀਨੀਅਰ ਆਗੂ ਨੇ, ਉਹਨਾਂ ਵੱਲੋਂ ਵੀ ਇਹ ਆਰੋਪ ਜਿਹੜਾ ਵਾ ਉਹ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਜੀ ਤੇ ਲਾਇਆ ਗਿਆ ਜੀ।
ਦੇਖੋ, ਇਹ ਬੜੀ ਮੰਦਭਾਗੀ ਗੱਲ ਹੈ ਕਿ ਕੱਲ੍ਹ ਜਿਹੜਾ ਅੰਮ੍ਰਿਤਸਰ ਦੇ ਸਾਬਕਾ ਰਾਜ ਸਭਾ ਦੇ ਮੈਂਬਰ ਸ਼ਵੇਤ ਮਲਿਕ ਹੋਰਾਂ ਨੇ ਕਹੀ, ਤੁਸੀਂ ਨਾਂ ਨਹੀਂ ਲਿਆ।
ਮੈਂ ਨਾਂ ਨਹੀਂ ਲਿਆ,
ਮੈਂ ਸਿੱਧੀ ਗੱਲ ਕਰਦਾ, ਮੈਂ ਸਿੱਧੀ ਗੱਲ ਕਰਦਾ, ਕੋਈ ਗੱਲ ਨਹੀਂ, ਇਹਦੇ ਵਿੱਚ ਨਹੀਂ। ਮੈਂ ਸਮਝਦਾ ਕਿ ਜਿਹੜੀ ਨਾ ਰਾਜਨੀਤੀ ਕਰੋ, ਲੇਕਿਨ ਨਾ ਰਾਜਨੀਤੀ ਕਰੋ ਉੱਚਰੇ ਪੱਧਰ ਦੀ। ਇਹ ਜਿਹੜੀ ਰਾਜਨੀਤੀ ਥੱਲੜੇ ਪੱਧਰ ਦੀ ਤੁਸੀਂ ਕਰਦੇ ਹੋ ਨਾ, ਇਹਦੇ ਨਾਲ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਬਹੁਤ ਠੇਸ ਪਹੁੰਚਦੀ ਹੈ। ਦੇਖੋ, ਇੱਕ ਮੈਂ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦੇਣਾ ਕਿ ਜਿਹੜੀ ਅੰਮ੍ਰਿਤਸਰ ਦੀ ਸੀਟ ਹੈ, ਇਹਨੂੰ ਇੱਕ ਪੰਥਕ ਸੀਟ ਮੰਨਿਆ ਜਾਂਦਾ। ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਰਲੀਮਾਨੀ ਜਿਹੜਾ ਹਲਕਾ ਵਾ, ਇਹਦੇ ਤੇ ਇੱਕ ਬ੍ਰਾਹਮਣ ਚਿਹਰਾ, ਇੱਕ ਹਿੰਦੂ ਚਿਹਰਾ ਖੜ੍ਹਾ ਕਰਨਾ, ਇਹ ਇਸ ਤੋਂ ਵੱਡਾ ਧਰਮ ਨਿਰਪੱਖਤਾ ਹੋ ਹੀ ਨਹੀਂ ਸਕਦੀ। ਜੀ। ਔਰ ਜਿਹੜਾ ਇਹ ਸ਼ਬਦਾਵਲੀ ਵਰਤਣ ਡਏ ਨੇ ਨਾ ਮਿਸਟਰ ਸ਼ਵੇਤ ਮਲਿਕ, ਇਹ ਸ਼ਬਦਾਵਲੀ ਕਾਂਗਰਸ ਤੇ ਫੇਰ ਵੀ ਢੁਕਦੀ ਹੈ। ਤੁਹਾਨੂੰ ਯਾਦ ਹੋਏਗਾ ਕਿ ਸੁਨੀਲ ਜਾਖੜ ਜਿਹੜੇ ਇਸ ਵੇਲੇ ਬੀਜੇਪੀ ਦੇ ਪ੍ਰਧਾਨ ਨੇ, ਜਿਸ ਵਕਤ ਇਹ ਕਾਂਗਰਸ ਦੇ ਪ੍ਰਧਾਨ ਸੀ ਤੇ ਇਹਨਾਂ ਦਾ ਨਾਂ ਆਇਆ ਸੀ ਕਿ ਇਹਨਾਂ ਨੂੰ ਸੀਐਮ ਬਣਾ ਦਿੱਤਾ ਜਾਏਗਾ। ਲੇਕਿਨ ਬਾਅਦ ਚੋਂ ਕਾਂਗਰਸ ਬੈਕਫੁੱਟ ਤੇ ਆ ਗਈ ਕਿ ਇਹਨਾਂ ਨੂੰ ਸੀਐਮ ਐਸ ਕਰਕੇ ਨਹੀਂ ਬਣਾਇਆ ਜਾ ਸਕਦਾ ਕਿਉਂਕਿ ਇਹ ਹਿੰਦੂ ਪਰਿਵਾਰ ਨਾਲ ਸੰਬੰਧਿਤ ਨੇ, ਇਹ ਇੱਕ ਹਿੰਦੂ ਚਿਹਰਾ ਹੈ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਸਾਡੀ ਪਾਰਟੀ ਦੀ ਆਈਡੀਓਲੋਜੀ ਹੈ ਸੈਕੂਲਰਿਜ਼ਮ, ਇੱਕ ਪਾਸੇ ਅਸੀਂ ਇਹੋ ਜਿਹੀਆਂ ਗੱਲਾਂ ਕਰ ਰਹੇ ਹਾਂ। ਇਹਨਾਂ ਨੇ ਤੇ ਲੋਕਾਂ ਦੇ ਵਿੱਚੋਂ ਆਪਣੀ ਆਈਡੀਓਲੋਜੀ ਦੇ ਜਿਹੜਾ ਬਲੀਫ ਜਿਹੜਾ ਨਾ, ਉਹਨੂੰ ਖਤਮ ਹੀ ਕਰ ਲਿਆ। ਸੋ ਇਹ ਹੁਣ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾਂ ਤੁਹਾਨੂੰ। ਚਲੋ ਅਸੀਂ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਬੈਠੇ ਹਾਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸੋਚ ਦੇ ਨਾਲ ਅਸੀਂ ਆਪਣਾ 300 ਕਰੋੜ ਰੁਪਈਆ ਇੱਥੇ ਸੀਤਾ ਮਾਤਾ ਜੀ ਦੇ ਜਿਹੜਾ ਰਾਮ ਤੀਰਥ ਹੈ, ਇਹਦੀ ਡਿਵੈਲਪਮੈਂਟ ਕਿਹਨੇ ਕਰਵਾਈ? ਅਕਾਲੀ ਦਲ ਨੇ ਕਰਵਾਈ, ਸ਼੍ਰੋਮਣੀ ਅਕਾਲੀ ਦਲ ਨੇ ਕਰਵਾਈ।
ਬਿਲਕੁਲ, ਇਹਦੇ ਕੋਈ ਸ਼ੱਕ ਨਹੀਂ।
ਜੇ ਤੁਸੀਂ ਕਹਿੰਦੇ ਹੋ 1500 ਕਰੋੜ ਰੁਪਈਆ ਦੁਰਗਿਆਣਾ ਮੰਦਿਰ ਤੇ ਅਸੀਂ ਲਾਇਆ, ਜੇ ਅਸੀਂ ਗਲਿਆਰਾ ਯੋਜਨਾ, ਹੈਰੀਟੇਜ ਸਟਰੀਟ ਬਣਵਾਈ, ਅਸੀਂ ਉੱਥੇ ਸਾਰੇ ਧਰਮਾਂ ਨੂੰ ਬਰਾਬਰੀ ਤੇ ਰੱਖਿਆ। ਇਹ ਨਹੀਂ ਕਿ ਅਸੀਂ ਇਹ ਅੱਜ ਕੁਝ ਕਰ ਰਹੇ ਹਾਂ, ਇਹ ਅਸੀਂ ਪਿਛਲੇ ਸਮੇਂ ਤੋਂ ਕਰਦੇ ਆ ਰਹੇ ਹਾਂ ਤੇ ਕਰਦੇ ਰਵਾਂਗੇ। ਜੀ। ਕਿਉਂਕਿ ਸਾਡੇ 'ਚ ਸੈਕੂਲਰਿਜ਼ਮ, ਇਹਦੇ 'ਚ ਕੋਈ ਸ਼ੰਕਾ ਨਹੀਂ ਕਿ ਸਾਡਾ ਜਿਹੜਾ ਬੇਸਿਕ ਆਬਜੈਕਟਿਵ ਹੈ, ਉਹ ਹੈਗਾ ਮਾਈਨੋਰਿਟੀਜ਼ ਦੇ ਰਾਈਟਸ ਨੂੰ ਸੇਵ ਕਰਨਾ। ਲੇਕਿਨ ਉਹਦੇ ਨਾਲ ਨਾਲ ਅਸੀਂ ਸਰਵ ਪੱਖੀ ਵਿਕਾਸ ਵੇਖਣਾ, ਹਰ ਵਰਗ ਨੂੰ ਨਾਲ ਲੈ ਕੇ ਤੁਰਨਾ, ਭਾਵੇਂ ਕੋਈ ਕਿਸਾਨ ਆ, ਭਾਵੇਂ ਕੋਈ ਮਜ਼ਦੂਰ ਆ, ਭਾਵੇਂ ਕੋਈ ਟ੍ਰੇਡਰ ਆ, ਭਾਵੇਂ ਵਪਾਰੀ ਹੈ, ਭਾਵੇਂ ਕੋਈ EMPLOYEE ਹੈ, ਜਾਂ ਇੱਕ ਬੰਦਾ ਉਹਨੂੰ ਇੰਪਲੋਇਮੈਂਟ ਚਾਹੀਦੀ ਹੈ, ਉਹਦੇ ਲਈ ਕਿਸ ਤਰ੍ਹਾਂ ਅਸੀਂ ਰੁਜ਼ਗਾਰ ਪੈਦਾ ਕਰਨੇ ਨੇ। ਸਾਡੀਆਂ ਪ੍ਰਾਇਓਰਿਟੀਜ਼ ਵੱਖਰੀਆਂ ਨੇ। ਇਹਨਾਂ ਦਾ ਕੰਮ ਹੈ ਸਿਰਫ ਇਲਜ਼ਾਮ ਲਾਣੇ ਤੇ ਅਹੁਦਿਆਂ ਤੇ ਬਹਿਣਾ। ਸਾਡੀ ਥਿਊਰੀ ਕੁਝ ਹੋਰ ਹੈ, ਸਾਡਾ ਹੈ ਕਿ ਕਾਰਜ ਕਰਕੇ ਵਿਖਾਣਾ।
ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਇੱਕ ਹਿੰਦੂ ਨੂੰ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਸੀਟ ਦਿੱਤੀ ਗਈ ਹੈ, ਦੂਜੇ ਬੰਨੇ ਜੇਕਰ ਭਾਜਪਾ ਦੀ ਗੱਲ ਕਰੀਏ ਤੇ ਭਾਜਪਾ ਵੱਲੋਂ ਜਿਹੜਾ ਪੱਤਾ ਖੇਡਿਆ ਜਾ ਰਿਹਾ ਹੈ, ਉਹ ਉਸ ਪਰਿਵਾਰ ਨੂੰ ਨਾਲ ਲੈ ਕੇ ਖੇਡਿਆ ਜਾ ਰਿਹਾ ਹੈ ਜਿਹੜਾ ਕਿ ਜਿਨ੍ਹਾਂ ਦੀਆਂ ਕੁਰਬਾਨੀਆਂ ਦੇ ਸਦਕਾ ਜਿਹੜੀ ਸਿੱਖ ਕੌਮ ਆ ਉਹ ਸਟੈਂਡ ਹੋਈ ਸੀ ਕਿ ਉਹਨਾਂ ਦੇ ਪਰਿਵਾਰ ਵੱਲੋਂ ਵੱਡੀਆਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਸੀਗੀਆਂ ਉਹ ਦਿੱਤੀਆਂ ਗਈਆਂ ਸੀ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਰਾਜਨੀਤੀ ਦੇ ਵਿੱਚ ਅਜਿਹੀਆਂ ਗੱਲਾਂ, ਹਿੰਦੂ ਸਿੱਖ ਦਾ ਪਾੜ ਪਾਉਣਾ ਜਾਂ ਹਿੰਦੂ ਮੁਸਲਮਾਨ ਦਾ ਪਾੜ ਪਾਉਣਾ, ਇਹ ਘਿਨਾਉਣੀਆਂ ਨੇ, ਘਿਨਾਉਣੀਆਂ ਹਰਕਤਾਂ ਨੇ।
ਦੇਖੋ ਜੀ, ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਹੈ ਕਿ ਇਹ ਇੱਕ ਘਿਨਾਉਣੀ ਹਰਕਤ ਹੈ, ਇੱਕ ਡਿੱਗੀ ਹੋਈ ਰਾਜਨੀਤੀ ਹੈ। ਔਰ ਜਿਹੜੇ ਸਾਡੇ ਪਿਛੋਕੜ ਦੇ ਵਿੱਚ ਰਾਜ ਦੇ ਹਾਲਾਤ ਖਰਾਬ ਹੋਏ ਸੀ ਜਾਂ ਅਸੀਂ ਇੱਕ ਮਾੜਾ ਸਮਾਂ ਵੇਖਿਆ ਸੀ, ਉਹ ਇਹਨਾਂ ਲੋਕਾਂ ਕਰਕੇ ਵੇਖਿਆ ਸੀ, ਜਦੋਂ ਉਹਨਾਂ ਨੇ ਇਹੋ ਜਿਹੇ ਮੁੱਦੇ ਚੁੱਕੇ ਜਾਂ ਉਹਦੀਆਂ ਕੋਸ਼ਿਸ਼ਾਂ ਕੀਤੀਆਂ। ਸੋ ਇਹਦੇ ਵਿੱਚ ਦੇਖੋ, ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈ, ਬੀਜੇਪੀ ਨੇ ਤੇ ਪੂਰੇ ਅੰਮ੍ਰਿਤਸਰੀਆਂ ਨੂੰ ਨਖਿੱਧ ਸਾਬਿਤ ਕਰਤਾ ਹੈ ਕਿ ਤੁਹਾਡੇ ਵਿੱਚੋਂ ਕੋਈ ਬੰਦਾ ਇਸ ਅਬਿਲਿਟੀ, ਕੈਪੇਬਿਲਿਟੀ ਰੱਖਦਾ ਹੀ ਨਹੀਂ ਕਿ who may represent 20 lakh voters of Amritsar in the parliament of this nation. ਉਹਨਾਂ ਨੇ ਤੇ ਸਿੱਧਾ ਹੀ ਕਰਤਾ। ਅਰੁਣ ਜੇਤਲੀ ਜੀ ਆ ਗਏ ਮਹਿਰੂਮ, ਅੱਛਾ, ਉਸ ਤੋਂ ਬਾਅਦ ਪੁਰੀ ਸਾਹਿਬ ਆ ਗਏ, ਹੁਣ ਸੰਧੂ ਸਾਹਿਬ ਆ ਗਏ। ਇਹਦਾ ਮਤਲਬ ਕਿ ਤੁਹਾਨੂੰ ਅੰਮ੍ਰਿਤਸਰ ਦੇ ਵਿੱਚੋਂ ਕੋਈ ਬੰਦਾ ਹੀ ਨਹੀਂ ਲੱਭਦਾ। ਇਹਨਾਂ ਨੇ ਤੇ ਨਖਿੱਧ ਸ਼ੋਅ ਕਰਤਾ ਸਾਨੂੰ। ਔਰ ਇਹਨਾਂ ਦੀ ਕੀ ਸਾਈਕੀ ਹੈ, ਕੀ ਥਿਊਰੀ ਹੈ, it's beyond our imagination.
ਪਰ ਸਮੁੰਦਰੀ ਸਾਹਿਬ ਵੱਲੋਂ ਤੇ ਦਾਅਵਾ ਕੀਤਾ ਜਾਂਦਾ ਕਿ ਮੈਂ ਇੱਥੋਂ ਦਾ ਜੰਮਪਲ ਹਾਂ, ਮੈਂ ਇੱਥੇ ਦਾ ਵਸਨੀਕ ਹਾਂ, ਮੈਂ
ਦੇਖੋ, ਮੈਂ ਕਹਿੰਦਾ ਕਿ ਹੋਣਗੇ, ਇੱਥੋਂ ਦੇ ਜੰਮਪਲ ਹੋਣਗੇ, ਲੇਕਿਨ ਔਖੀ ਘੜੀ ਜਦੋਂ ਆਉਂਦੀ ਹੈ, ਉਦੋਂ ਉਹਨਾਂ ਨੇ ਸਾਡੀ ਕੀ ਮਦਦ ਕੀਤੀ ਜਾਂ ਸਾਡੇ ਇੱਥੋਂ ਦੇ ਬੱਚਿਆਂ ਨੂੰ ਰੁਜ਼ਗਾਰ ਲਈ ਕੀ ਕੁਝ ਕੀਤਾ ਉਹਨਾਂ ਨੇ, ਜਾਂ ਜਦੋਂ ਨੈਚੁਰਲ ਕਲੈਮਿਟੀ ਆਈ ਕਰੋਨਾ ਦੇ ਵੇਲੇ, ਉਦੋਂ ਕੀ ਸਾਡੇ ਨਾਲ ਸਾਥ ਖੜੇ ਹੋਏ।
ਸ਼ਰਮਾ ਜੀ, ਮੈਂ ਇੱਥੇ ਇੱਕ ਗੱਲ ਕਰਾਂਗਾ ਕਿ ਜਿਸ ਤਰ੍ਹਾਂ ਪੁਰੀ ਸਾਹਿਬ ਆਏ, ਤੁਸੀਂ ਗੱਲ ਕੀਤੀ ਕਿ ਮੰਤਰੀ ਆਪਣੇ ਆਪ ਨੂੰ ਮੰਤਰੀ ਸਮਝਦੇ, ਪਰ ਮੰਤਰੀ ਬਣੇ ਨਹੀਂ। ਪੁਰੀ ਸਾਹਿਬ ਆਏ, ਉਹ ਮੰਤਰੀ ਬਣੇ। ਜੇਕਰ ਹਰਦੀਪ ਆਪਣਾ ਆਏ ਸੀਗੇ ਜੇਤਲੀ ਸਾਹਿਬ, ਉਹ ਮੰਤਰੀ ਬਣੇ। ਪਰ ਅੱਜ ਜੇਕਰ ਸੰਧੂ ਸਾਹਿਬ ਦੀ ਗੱਲ ਕੀਤੀ ਜਾਵੇ ਤੇ ਉਹ ਵੀ ਇਹੀ ਆਪਣੇ ਆਪ ਨੂੰ ਦੱਸਦੇ ਨੇ ਕਿ ਮੰਤਰੀ, ਤੁਸੀਂ ਜਿਸ ਤਰ੍ਹਾਂ ਕਿਹਾ, ਵਾਕਈ ਉਹ ਦੱਸਦੇ ਨੇ, ਪਰ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਇਹ ਵੀ ਖਾਬ ਦਿਖਾ ਰਹੇ ਨੇ ਕਿ ਮੈਂ ਤੁਹਾਡੇ ਲਈ ਬੜਾ ਕੁਝ ਕਰਾਂਗਾ, ਤੁਹਾਡੇ ਲਈ ਨੌਕਰੀਆਂ ਦਾ ਪ੍ਰਬੰਧ ਕਰਾਂਗਾ, ਤੁਹਾਡੇ ਵਾਸਤੇ ਤੁਹਾਨੂੰ ਜਿਹੜਾ ਵਾ ਵਿਦੇਸ਼ਾਂ ਜਾਣ ਦੀ ਲੋੜ ਨਹੀਂ, ਤੁਹਾਡੇ ਵਾਸਤੇ ਇੱਥੇ ਇੰਡਸਟਰੀ ਲੈ ਕੇ ਆਵਾਂਗਾ। ਵੱਡੇ ਵੱਡੇ ਸੁਪਨੇ ਜਿਹੜੇ ਨੇ ਉਹਨਾਂ ਵੱਲੋਂ ਵਿਖਾਏ ਜਾ ਰਹੇ ਨੇ।
ਦੇਖੋ, ਬੀਜੇਪੀ ਲਈ ਸਭ ਤੋਂ ਵੱਡੀ ਨੈਗੇਟਿਵ ਚੀਜ਼ ਪਤਾ ਕੀ ਹੈ? ਅਰੁਣ ਜੇਤਲੀ ਸਾਹਿਬ ਆਏ, ਪੁਰੀ ਸਾਹਿਬ ਆਏ, ਉਹ ਹਾਰਨ ਤੋਂ ਬਾਅਦ ਵੀ ਤੇ ਇੱਥੇ ਆਉਂਦੇ ਰਹਿੰਦੇ ਨਾ, ਤੇ ਕਹਿੰਦੇ ਕਿ ਕੋਈ ਗੱਲ ਨਹੀਂ, ਜੇ ਤੁਸੀਂ ਸਾਨੂੰ ਹਰਾਇਆ ਤੇ ਸਾਨੂੰ ਫਿਰ ਵੀ ਵੋਟਾਂ ਤੇ ਪਾਈਆਂ ਨੇ ਨਾ ਕਈਆਂ ਨੇ। ਇਹ ਤੇ ਨਹੀਂ ਨਾ ਕਿ ਸਾਰਿਆਂ ਨੇ ਨਕਾਰਤਾ। ਉਹ ਇੱਥੇ ਵਿਕਾਸ ਦੇ ਕਾਰਜ ਕਰਦੇ ਆ। ਫਿਰ ਕੀ ਸੀ ਕਿ ਵੋਟਰਸ ਦੇ ਵਿੱਚ ਇੱਕ ਕੌਨਫੀਡੈਂਸ ਬਿਲਡ ਅਪ ਹੁੰਦਾ। ਲਾਰਿਆਂ 'ਚ ਤੇ ਕੰਮ ਕਰਕੇ ਵੋਟ ਮੰਗਣੀ 'ਚ there is a huge difference. ਸੋ ਜਿਹੜਾ ਅੰਮ੍ਰਿਤਸਰ ਦਾ ਵੋਟਰ ਹੈ ਨਾ, ਇਹ ਪਿਆਰ ਮੁਹੱਬਤ ਇਹਨਾਂ ਵਿੱਚ ਵਿਚਰ ਕੇ ਕੋਈ ਬੰਦਾ ਉੱਪਰ ਆ ਜਾਏ, ਉਹ ਇਹਨਾਂ ਨੂੰ ਕਬੂਲ ਹੈ। ਜੇ ਤੁਸੀਂ ਕਹੋ ਬਾਹਰ ਦਾ ਪੈਰਾਸ਼ੂਟਰ ਆ ਜਾਏ ਤੇ ਤੁਹਾਨੂੰ ਸੁਪਨੇ ਵਿਖਾ ਕੇ ਤੇ ਤੁਹਾਨੂੰ ਬੇਵਕੂਫ ਬਣਾ ਕੇ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਦਿੱਲੀ ਸਾਰੀ ਰੇੜ੍ਹ ਦਿੱਤੀ, ਉਹ ਅੰਮ੍ਰਿਤਸਰੀਏ ਕਬੂਲ ਨਹੀਂ ਕਰਦੇ ਉਹ ਚੀਜ਼।
ਜੀ ਸ਼ਰਮਾ ਜੀ, ਮੈਂ ਇੱਥੇ ਇੱਕ ਹੋਰ ਗੱਲ ਕਰਨੀ ਚਾਹਾਂਗਾ ਕਿ ਅੱਜ ਜੋ ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਇਹ ਹੁੰਦਾ ਪਿਆ ਹੈ ਕਿ ਪਿਛਲੀ ਵਾਰ ਜੇਤਲੀ ਸਾਹਿਬ ਆਏ, ਪੁਰੀ ਸਾਹਿਬ ਆਏ, ਉਹਨਾਂ ਨੂੰ ਤੁਸੀਂ ਹਰਾਤਾ, ਪੰਜਾਬ ਦਾ ਵੱਡਾ ਨੁਕਸਾਨ ਹੋਇਆ ਤੇ ਜੇਕਰ ਮੈਂ ਹਾਰ ਜਾਂਦਾ ਆ ਤੇ ਤੁਹਾਨੂੰ ਜਿਹੜਾ ਇਹਦਾ ਖਮਿਆਜਾ ਵਾ ਉਹ ਭੁਗਤਣਾ ਪਵੇਗਾ। ਤੇ ਕੀ ਲੱਗਦਾ ਨਹੀਂ ਕਿ ਕਿਤੇ ਪੰਜਾਬ ਦੀ ਜਨਤਾ ਨੂੰ ਡਰਾਇਆ ਧਮਕਾਇਆ ਜਾ ਰਿਹਾ?
ਮੈਂ ਤੇ ਕਹਿੰਦਾ ਜੀ, this is directly threatening. ਇਹ ਤੇ ਥ੍ਰੈਟ ਕਰ ਰਹੇ ਨੇ। It's a dictatorship. ਅੱਜ ਜੇ ਬਦਲਾਅ ਚਾਹੁੰਦੇ ਪਏ ਨੇ ਵੋਟਰਸ, ਦੇਖੋ, ਉਹ ਕਹਿੰਦੇ ਨੇ 400 ਪਾਰ, ਉਹ ਕਹਿੰਦੇ 300 ਪਾਰ ਕਰਕੇ ਵਿਖਾਓ। ਇਹ ਡਿਕਟੇਟਰਸ਼ਿਪ ਕਰਕੇ ਹੀ ਹੈ। ਤੁਸੀਂ ਇਹੋ ਜਿਹੀ ਸ਼ਬਦਾਵਲੀ ਵਰਤ ਕੇ ਪੰਜਾਬੀਆਂ ਕੋਲੋਂ ਵੋਟ ਨਹੀਂ ਲੈ ਸਕਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨਗਰੀ ਦੇ ਲੋਕ ਬੈਠੇ ਨੇ। ਅਸੀਂ ਤੇ ਧੌਣਾਂ ਜਿਹੜੀਆਂ ਆਪਣੀਆਂ ਕਦੀ ਵੀ ਕੁਰਬਾਨ ਕਰਾਉਣ ਨੂੰ ਤਿਆਰ ਆ, ਲੇਕਿਨ ਅਸੀਂ ਝੁਕਣ ਵਾਲਿਆਂ ਚੋਂ ਨਹੀਂ ਜਾਂ ਕਿਸੇ ਦੀ ਥ੍ਰੈਟਨਿੰਗ ਨਹੀਂ ਸਹਿਣ ਵਾਲਿਆਂ ਚੋਂ ਨਹੀਂ ਹੈਗੇ। ਇਹ ਚੀਜ਼ਾਂ ਤੁਸੀਂ ਠੀਕ ਆ, ਉੱਥੇ ਤੁਹਾਡੀਆਂ ਆਪਣਾ ਸ਼ੰਭੂ ਬਾਰਡਰ ਪਾਰ ਚੱਲਦੀਆਂ ਹੋਣਗੀਆਂ, ਲੇਕਿਨ ਪੰਜਾਬੀ ਖੂਨ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦਾ। ਜੇ ਤੁਸੀਂ ਇਹੋ ਜਿਹੀਆਂ ਚੀਜ਼ਾਂ 'ਚ ਕਰੋਗੇ ਨਾ, ਤੇ ਉਹਦਾ ਖਮਿਆਜਾ ਫਿਰ ਤੁਹਾਨੂੰ ਪਬਲਿਕ ਜਿਹੜੀ ਆ ਉਹ ਬੜਾ ਅਲੱਗ ਤਰੀਕੇ ਨਾਲ ਭੁਗਤਣ ਲਈ ਮਜਬੂਰ ਕਰ ਦੇਗੀ।
ਜੀ, ਮੈਂ ਇੱਥੇ ਇੱਕ ਸਵਾਲ ਤੁਹਾਨੂੰ ਕਰਨਾ ਚਾਹਾਂਗਾ ਕਿ ਜੇਕਰ 400 ਪਾਰ ਦਾ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਹੈ, ਜੇਕਰ ਉਹ ਕਰ ਜਾਂਦੇ, ਕਿਉਂਕਿ ਲੋਕ ਦੁਹਾਈਆਂ ਪਾ ਰਹੇ ਨੇ। ਪਿੱਛੇ ਜਿਹੇ ਤੁਸੀਂ ਵੇਖਿਆ ਹੋਏਗਾ ਕਿ EVM ਮਸ਼ੀਨਾਂ ਦਾ ਘੁਟਾਲਾ ਜਿਹੜਾ ਸ਼ਰੇਆਮ ਐਡਵੋਕੇਟ ਸਾਹਿਬ ਨੇ ਉਹ ਸਾਹਮਣੇ ਉਹਨਾਂ ਕਰਕੇ ਵਿਖਾਇਆ ਕਿ ਇੱਕ ਜਿਹੜੀ ਆ ਆਪਾਂ ਪੰਜ ਵੋਟਾਂ ਪਾਉਂਦੇ ਆ ਤੇ ਜਿਹੜੀਆਂ ਜਿਹਦੇ ਵਿੱਚੋਂ ਤਿੰਨ ਜਾਂ ਚਾਰ ਵੋਟਾਂ ਜਿਹੜੀਆਂ ਨੇ ਉਹ ਭਾਜਪਾ ਨੂੰ ਜਾਂਦੀਆਂ ਨੇ। ਵੱਖ-ਵੱਖ ਬਟਨ ਦੇ ਉੱਤੇ ਉਹਨਾਂ ਨੇ ਬਟਨ ਦਬਾ ਕੇ ਵੋਟਾਂ ਪਾਈਆਂ। ਤੇ ਜੇਕਰ ਉਹ ਆਪਣੇ ਇਸ EVM ਮਸ਼ੀਨਾਂ ਦੇ ਸਿਰ ਦੇ ਉੱਤੇ ਸੱਤਾ ਹਾਸਲ ਕਰ ਲੈਂਦੇ ਆ ਤੇ ਕੀ ਲੱਗਦਾ ਨਹੀਂ ਫਿਰ ਕਿਤੇ ਨਾ ਕਿਤੇ ਜੇਕਰ ਆਪਣਾ ਸਮੁੰਦਰੀ ਸਾਹਿਬ ਹਾਰ ਜਾਂਦੇ ਆ ਜਾਂ ਸੰਧੂ ਸਾਹਿਬ ਹਾਰ ਜਾਂਦੇ ਆ ਤੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਉਹ ਕਹਿੰਦੇ ਨੇ ਖਮਿਆਜਾ ਭੁਗਤਣਾ ਪਵੇਗਾ ਤੇ ਉਹ ਭੁਗਤਣਾ ਪਵੇਗਾ?
ਖਮਿਆਜਾ ਤੇ ਅਸੀਂ ਅੱਜ ਵੀ ਭੁਗਤਣ ਡਏ ਹਾਂ। ਦੇਖੋ, BJP ਦੀ ਸ਼ੁਰੂ ਤੋਂ ਫਿਲਾਸਫੀ ਰਹੀ ਹੈ ਕਿ ਆਹ 13 ਸੀਟਾਂ ਸਾਈਡ ਤੇ ਕਰ ਲਓ, ਬਾਕੀ ਵੇਖੋ ਕਿ ਸਾਨੂੰ ਪੂਰੇ ਦੇਸ਼ ਚੋਂ ਇੰਨੀਆਂ ਸੀਟਾਂ ਮਿਲਣ ਡਈਆਂ ਨੇ। ਦੇਖੋ, ਅੱਜ ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਖੇਤਰੀ ਪਾਰਟੀ ਨੂੰ ਪ੍ਰਮੋਟ ਕਰੋ, ਜਾਂ ਤੇ ਤੁਹਾਡੀ ਨੈਸ਼ਨਲ ਪਾਰਟੀਆਂ ਦੋ ਤਿੰਨ ਤਗੜੀਆਂ ਹੋਣ, ਫਿਰ ਆਪਾਂ ਨੈਸ਼ਨਲ ਪਾਰਟੀ ਵੱਲ ਜਾਈਏ। ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਨੈਸ਼ਨਲ ਲੈਵਲ ਤੇ ਇੱਕੋ ਪਾਰਟੀ ਦੀ ਇੱਕ ਤਰ੍ਹਾਂ ਦੀ ਮੋਨੋਪੋਲੀ ਹੈ, ਦੂਸਰੀ ਪਾਰਟੀ ਹੈ ਤਗੜੀ ਲੇਕਿਨ ਉਹਦੀ ਲੀਡਰਸ਼ਿਪ ਇੰਨੀ ਇੱਕ ਵੀਕ ਹੈ ਕਿ ਲੋਕੀ ਉਹਨੂੰ ਨਹੀਂ ਪਸੰਦ ਕਰਦੇ। ਸੋ ਇਸੇ ਕਰਕੇ ਸਾਡਾ ਵੋਟਰਸ ਤੇ ਨੂੰ ਆਖਣਾ ਵਾ ਕਿ ਤੁਸੀਂ ਆਪਣੇ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਸੋਚ ਵਾਲੀ ਖੇਤਰੀ ਪਾਰਟੀ ਦੀ ਸਪੋਰਟ ਕਰੋ, ਤਾਂ ਕਿ ਅਸੀਂ ਆਪਣਾ ਪੱਖ ਪਾਰਲੀਮੈਂਟ ਵਿੱਚ ਰੱਖ ਕੇ ਆਪਣੇ ਹੱਕ ਹਕੂਕ ਜਿਹੜੇ ਨੇ ਉਹਨਾਂ ਕੋਲੋਂ ਖੋਹ ਕੇ ਲੈਣ ਦੀ ਹਿੰਮਤ ਰੱਖੀਏ।
ਜੀ, ਤੇ ਕੀ ਲੱਗਦਾ ਹੈ ਤੁਹਾਨੂੰ, ਕਿਹਦੇ ਨਾਲ ਮੁਕਾਬਲਾ ਹੋ ਸਕਦਾ ਹੈ? ਇੱਕ ਬੰਨੇ ਸਾਬਕਾ ਕੈਬਨਿਟ ਮੰਤਰੀ ਹੈ, ਦੂਸਰੇ ਬੰਨੇ ਮੌਜੂਦਾ ਕੈਬਨਿਟ ਮੰਤਰੀ, ਤੀਜੇ ਬੰਨੇ ਦੋ ਵਾਰ ਜਿੱਤਿਆ ਹੋਇਆ ਜਿਹੜਾ ਹੈ ਉਹ MP ਹੈ। ਤੇ ਜੇਕਰ ਭਾਜਪਾ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਵੀ ਕੋਈ ਛੋਟਾ ਜਿਹੜਾ ਵਾ ਆਦਮੀ ਉਹ ਚੋਣ ਮੈਦਾਨ 'ਚ ਨਹੀਂ ਉਤਾਰਿਆ, ਬੜੀ ਵੱਡੀ ਹਸਤੀ ਆ ਜਿਹੜੀ ਉਹ ਚੋਣ ਮੈਦਾਨ ਦੇ ਵਿੱਚ ਉਤਾਰੀ ਆ। ਕਿਹਦੇ ਨਾਲ ਤੁਸੀਂ ਜਿਹੜਾ ਜੋਸ਼ੀ ਸਾਹਿਬ ਦਾ ਮੁਕਾਬਲਾ ਸਖਤ ਸਮਝਦੇ ਜੀ ਤੇ ਕਿੰਨਾ ਕੁ ਸਖਤ ਮੁਕਾਬਲਾ ਸਮਝਦੇ ਜੀ?
ਦੇਖੋ, ਮੈਂ ਤੁਹਾਨੂੰ ਦੱਸਦਾ ਕਿ ਮੈਂ ਜਿਹੜੀ ਸ਼ੁਰੂਆਤ ਹੈ ਉਹ ਮੈਂ ਆਮ ਆਦਮੀ ਪਾਰਟੀ ਤੋਂ ਕਰਦਾ। ਆਮ ਆਦਮੀ ਪਾਰਟੀ ਦੇ ਨਾਰਥ ਦੇ ਜਿਹੜੇ ਐਮਐਲਏ ਨੇ, ਉਹ ਆਪ ਹੀ ਦੱਸ ਰਹੇ ਨੇ ਕਿ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਸਾਡੀ ਸਰਕਾਰ ਕੀ ਕਰ ਰਹੀ ਹੈ ਜਾਂ ਉਹਦੀ ਕੀ ਨਾਕਾਮਯਾਬੀ ਹੈ। ਠੀਕ ਹੈ ਜੀ, ਉਹ ਆਪ ਹੀ ਦੱਸ ਰਹੇ ਨੇ ਕਿ ਜੇ ਇੱਥੇ ਨਸ਼ਾ ਵਿਕ ਰਿਹਾ ਤੇ ਉਹ ਕਿਹੜੇ ਪੁਲਿਸ ਵਾਲੇ ਵਿਕਵਾ ਰਹੇ ਨੇ ਤੇ ਉਹ ਪੁਲਿਸ ਵਾਲਿਆਂ ਨੂੰ ਕਿਹੜੇ ਰਾਜਨੀਤਿਕ ਬੰਦੇ ਦੀ ਜਿਹੜੀ ਹੈ ਉਹ ਸਪੋਰਟ ਹੈ। ਆਪੋਜੀਸ਼ਨ ਨੂੰ ਤੇ ਬੋਲਣ ਦੀ ਲੋੜ ਹੀ ਨਹੀਂ। ਠੀਕ ਹੈ ਨਾ ਜੀ? ਇਹਨਾਂ ਨੇ ਤੇ ਜਿਹੜੇ ਆਪਣਾ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਤੇ ਵਿਚਾਰਿਆਂ ਨੂੰ ਇਹੋ ਜਿਹੇ ਉਹ ਕੁੰਡੀ ਤੇ ਫਸਾਤਾ ਵਾ ਕਿ ਉਹਨਾਂ ਕੋਲ ਨਾ ਵਜ਼ਾਰਤ ਰਹਿਣੀ ਹੈ, ਐਮਪੀ ਤੇ ਉਹਨਾਂ ਨੇ ਖੈਰ ਬਣਨਾ ਹੀ ਨਹੀਂ। ਇਹਨਾਂ ਨੇ ਉਹਨਾਂ ਨੂੰ ਕਹਿਣਾ ਕਿ ਤੁਹਾਡਾ ਪਰਿਵਾਰ ਜੇ ਫੋਰਨ ਆ ਤੇ ਤੁਸੀਂ ਵੀ ਟਿਕਟ ਕਟਾਓ ਤੇ ਜਾਓ। ਜਿੱਥੋਂ ਤੱਕ ਸਵਾਲ ਆ ਗਿਆ ਤੁਹਾਡਾ ਬੀਜੇਪੀ ਦਾ, ਬੀਜੇਪੀ ਦਾ ਦੇਖੋ, ਇਹਨਾਂ ਦੇ ਕੋਲ ਨਾ ਇੱਕ ਦਾਇਰਾ ਹੈ, ਉਹ ਦਾਇਰੇ 'ਚ ਇਹਨਾਂ ਨੂੰ ਵੋਟਾਂ ਪੈਣੀਆਂ ਪੈਣੀਆਂ, ਕੈਡਰ ਹੈ ਇੱਕ ਇਹਨਾਂ ਦਾ, ਉਹ ਇਹਨਾਂ ਨੂੰ ਵੋਟਾਂ ਪੈਣੀਆਂ। ਜੇ ਤੁਸੀਂ ਕਹਿ ਲਓ ਪਿੰਡਾਂ 'ਚ ਵੋਟਾਂ ਪੈਣਗੀਆਂ ਜਾਂ ਇਹੋ ਜਿਹੀਆਂ ਗੱਲਾਂ ਕਰਕੇ ਕਿ ਮੈਂ ਗੋਭੀ ਜਿਹੜੀ ਹੈ 350 ਰੁਪਏ ਕਿਲੋ ਵਿਕਵਾਵਾਂਗਾ, ਇਹੋ ਜਿਹੀਆਂ ਫੇਕ ਜਿਹੜੇ ਨੇ ਉਹ ਸੁਪਨੇ ਵਿਖਾਣੇ, ਇਹਨਾਂ ਦਾ ਵੀ ਗੱਲ ਨਹੀਂ ਬਣਨੀ, ਦਾਲ ਨਹੀਂ ਗਲਣੀ। ਹੁਣ ਸਾਡਾ ਇੱਕੋ ਕੰਪੀਟੀਸ਼ਨ ਰਹਿ ਗਿਆ, ਐਗਜ਼ਿਸਟਿੰਗ ਐਮਪੀ ਜਿਹੜਾ ਦੋ ਵਾਰੀ ਜਿੱਤਿਆ। ਉਹ ਜਿਹੜਾ ਦੋ ਵਾਰੀ ਐਮਪੀ ਜਿੱਤਿਆ, ਉਹ ਪਹਿਲੀ ਵਾਰੀ ਤੇ ਐਕਸੀਡੈਂਟਲ ਐਮਪੀ ਸੀ, ਇਹ ਸਾਰੀ ਦੁਨੀਆ ਨੂੰ ਪਤਾ ਵਾ।
ਬਿਲਕੁਲ।
ਠੀਕ ਹੈ ਨਾ ਜੀ? ਦੂਸਰੀ ਵਾਰੀ ਜਿੱਤ ਕੇ ਵੀ ਜਿਹੜੇ ਬੰਦੇ ਨੂੰ ਤੀਸਰੀ ਵਾਰੀ ਇਹ ਹੀ ਨਾ ਸ਼ੋਰ ਹੋਏ ਕਿ ਮੈਨੂੰ ਟਿਕਟ ਮਿਲਣੀ ਕਿ ਨਹੀਂ ਮਿਲਣੀ, ਇਹ ਤੋਂ ਹੀ ਉਹਦਾ ਪਤਾ ਲੱਗਦਾ ਕਿ ਉਹਦੀ ਕੀ ਪਰਫਾਰਮੈਂਸ ਹੈ। ਅੱਜ ਜੇ ਕਿਸੇ ਬੰਦੇ ਨੇ ਡਿਵੈਲਪਮੈਂਟ ਦੇ ਕਾਰਜ ਕੀਤੇ ਹੋਣ ਨਾ, ਤੇ ਉਹਨੂੰ 100% ਸ਼ੋਰ ਹੁੰਦਾ ਹੈ, ਹਾਈ ਕਮਾਂਡ ਨੂੰ ਵੀ ਪਤਾ ਹੁੰਦਾ ਤੇ ਉਹਨੂੰ ਵੀ ਪਤਾ ਹੁੰਦਾ ਕਿ ਮੇਰੀ ਟਿਕਟ ਪੱਕੀ ਹੈ। ਉਹ ਤੇ ਸਟੇਸ਼ਨ ਤੇ ਆ ਕੇ ਉਹਨੂੰ ਪਤਾ ਹੁੰਦਾ ਕਿ ਜੇ ਸਟੇਸ਼ਨ ਤੇ ਗੱਡੀ ਦੇ ਵਿੱਚੋਂ ਜੇ 500 ਬੰਦਾ ਉਤਰੇਗਾ ਤੇ ਉਹ ਜਦੋਂ ਮੀਡੀਆ ਨੇ ਕਵਰ ਕਰਨਾ ਤੇ ਉਹ ਲੱਗਣਾ 500 ਬੰਦਾ ਮੇਰੇ ਨਾਲ ਹੀ ਚੱਲਣ ਡਿਆ।
ਬਿਲਕੁਲ ਬਿਲਕੁਲ।
ਉੱਥੇ ਆ ਕੇ ਤੁਸੀਂ ਇੰਜ ਢੋਲ ਵਜਾਓ ਕਿ ਪਤਾ ਨਹੀਂ ਇਹ ਜਿੱਤ ਟਿਕਟ ਲੈਣ ਦੀ ਜਿੱਤ ਹੀ ਗਏ, it's totally nonsense. ਤੁਹਾਨੂੰ ਯਾਦ ਹੋਣਾ ਕਿ ਇਸੇ ਤਰ੍ਹਾਂ ਚੰਨੀ ਤੇ ਸਿੱਧੂ ਹੋਰਾਂ ਦਾ ਪ੍ਰੋਗਰਾਮ ਹੋਇਆ ਸੀ ਕਿ ਸੀਐਮ ਕਿਹਨੇ ਬਣਨਾ, ਉਹ ਪਤੰਦਰੋਂ ਪਹਿਲਾਂ ਜਿੱਤ ਤੇ ਜਾਓ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਪੱਲੜਾ ਜਿਹੜਾ ਵਾ ਉਹ ਕੰਮਾਂ ਦੇ ਸਿਰ ਤੇ, ਮੈਂ ਇਹ ਨਹੀਂ ਕਹਿੰਦਾ ਕਿ ਨਾਂ ਦੇ ਸਿਰ ਤੇ, ਉਹ ਕਹਿੰਦਾ ਜੋਸ਼ੀ ਤੇਰਾ ਕੰਮ ਬੋਲਦਾ। ਜੋ ਜੋਸ਼ੀ ਨੇ ਡਿਵੈਲਪਮੈਂਟ ਕੀਤੀ ਹੈ, ਕੱਲ੍ਹ ਅਸੀਂ ਕੰਪਨੀ ਬਾਗ ਜਾ ਕੇ ਦੇਖੋ, ਸਵਰਗ ਬਣਾਤਾ ਸੀ। ਅੱਜ ਦੇਖੋ ਨਾ ਉੱਥੇ ਬਲਬ ਨੇ, ਗੰਦਗੀ ਫੈਲੀ ਹੋਈ ਹੈ। ਉੱਥੇ ਫਾਊਂਟੇਨਸ ਮਿਊਜ਼ੀਕਲ ਚੱਲਦੇ ਸੀ, ਉੱਥੇ ਗਾਣੇ ਚੱਲਦੇ ਸੀ ਸਵੇਰੇ, ਆਪਣਾ ਸ਼ਾਮੀ ਭਜਨ, ਆਪਣਾ ਗੁਰਬਾਣੀ ਚੱਲਦੀ ਸੀ। ਉਹ ਸਭ ਚੀਜ਼ਾਂ ਖਤਮ ਹੋ ਗਈਆਂ, ਲੋਪ ਹੋ ਗਈਆਂ।
ਹੁਣ ਉਸ ਵੇਲੇ ਤੇ ਸਭ ਕੁਝ ਹਾਈਲਾਈਟ ਹੋ ਗਿਆ, ਸਭ ਕੁਝ ਡਿਵੈਲਪਮੈਂਟ ਹੋ ਗਈ, ਬਾਅਦ ਚੋਂ ਮੇਨਟੇਨ ਕਿਹਨੇ ਕਰਨੀ ਹੈ? ਜਿਹੜਾ ਝੰਡਾ ਵਾ, ਉਹ ਵੀ ਅਨਿਲ ਜੋਸ਼ੀ ਨੇ ਆਪਣੇ ਫੰਡ ਦਾ ਜੋ ਨਿਕਾਏ ਮੰਤਰੀ ਸੀ ਦਿੱਤਾ, ਨਾ ਸੈਂਟਰ ਦੀ ਹੈਲਪ ਲਈ ਤੇ ਨਾ ਹੀ ਸਟੇਟ ਦੀ ਹੈਲਪ ਲਈ। ਔਰ ਕਿਹਾ ਕਿ ਜੇ ਮੈਂ ਆਪਣੇ, ਔਰ ਉਹ ਬੰਦੇ ਦੀ ਇੱਕ ਸਿਫਤ ਹੈ, ਹੁਣ ਮੈਂ ਪਰਸਨਲ ਗੱਲ ਕਰਨ ਡਿਆ, ਮੈਂ ਪਾਰਟੀ ਦੇ ਲੈਵਲ ਤੇ ਨਹੀਂ ਗੱਲ ਕਰਨ ਡਿਆ, ਉਹ ਜਿਸ ਦੇ ਨਾਲ ਵੀ ਲੱਤ ਲਾ ਦੇ, ਉਹ ਬੰਦੇ ਦੇ ਨਾਲ ਰਹਿੰਦਾ, ਕਿਉਂਕਿ ਟੀਮ ਬਣਾਉਣੀ ਬੜੀ ਜ਼ਰੂਰੀ ਹੁੰਦੀ ਹੈ। ਇਹ ਚੀਜ਼ਾਂ ਦੀ ਨਾ ਬਾਕੀ ਤਿੰਨਾਂ ਕੈਂਡੀਡੇਟਸ ਦੇ ਵਿੱਚ ਘਾਟ ਹੈ, ਜਿਹੜੀ ਉਸ ਬੰਦੇ ਦਾ ਪਲੱਸ ਪੁਆਇੰਟ ਹੈ।
ਜੀ, ਤੇ ਹੁਣ ਕੀ ਭਵਿੱਖ ਵੇਖਦੇ ਜੇ ਸ਼੍ਰੋਮਣੀ ਅਕਾਲੀ ਦਲ ਦਾ? ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਰਹੇ, ਤੇ ਪੂਰੇ ਆਲ ਓਵਰ ਪੰਜਾਬ ਦੇ ਕੀ ਸਥਿਤੀ ਹੈ?
ਦੇਖੋ, ਇੱਕ ਚੀਜ਼ ਮੈਂ ਦੱਸਦਾ ਕਿ ਸਾਨੂੰ ਬੜੀ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਤੋਂ ਬਾਅਦ ਸਾਡੀ ਪਾਰਟੀ ਹੈ ਜਿਹਨੇ 13 ਦੇ 13 ਕੈਂਡੀਡੇਟ ਜਿਹੜੇ ਨੇ ਉਹ ਅਨਾਉਂਸ ਕਰ ਦਿੱਤੇ ਨੇ। ਅੱਜ ਵਿਰਸਾ ਸਿੰਘ ਵਲਟੋਹਾ ਹੋਰਾਂ ਦਾ ਵੀ ਅਸੀਂ ਕੈਂਡੀਡੇਚਰ ਜਿਹੜੀ ਅਨਾਉਂਸ ਕਰ ਦਿੱਤੀ ਹੈ ਖਡੂਰ ਸਾਹਿਬ ਹਲਕੇ ਚੋਂ। ਸੋ ਅਸੀਂ ਬਹੁਤ ਆਸ਼ਾਵਾਨ ਹਾਂ, ਕਿਉਂਕਿ ਜਿਹੜੇ ਅਕਾਲੀ ਦਲ ਤੋਂ ਥੋੜ੍ਹੇ ਜਿਹੇ ਨਾਰਾਜ਼ ਸਾਡੇ ਭਰਾ ਭੈਣਾਂ ਚੱਲ ਰਹੇ ਸੀ, ਉਹਨਾਂ ਨੇ ਆਪਣਾ ਦਿਲ ਦਾ ਗੁਬਾਰ ਇੱਕ ਵਾਰੀ ਕੱਢ ਲਿਆ।
ਠੀਕ ਹੈ।
ਹੁਣ ਉਹ ਦੁਬਾਰਾ ਆਪਣੇ ਘਰ ਸਾਰੇ ਆ ਜਾਣੇ ਨੇ। ਉਹਨਾਂ ਦੀ ਸੋਚ ਫੇਰ ਇਹੋ ਹੀ ਹੈ ਕਿ ਜੋ ਡਿਵੈਲਪਮੈਂਟ, ਜੋ ਪ੍ਰੋਗਰੈਸ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ, ਉਹ ਹੋਰ ਕੋਈ ਜਥੇਬੰਦੀ ਨਹੀਂ ਕਰ ਸਕਦੀ। ਨਾਲੇ ਦੂਸਰਾ, ਲੋਕਾਂ ਦਾ ਰੁਝਾਨ ਖੇਤਰੀ ਪਾਰਟੀ ਵੱਲ ਹੈ ਅੱਜ, ਔਰ ਹੋਣਾ ਵੀ ਚਾਹੀਦਾ ਹੈ, ਜੋ ਹਾਲਾਤ ਚੱਲਣ ਡਏ ਨੇ। ਸੋ ਅਸੀਂ ਸਮਝਦੇ ਹਾਂ ਕਿ ਸਾਨੂੰ ਜਿਹੜੀਆਂ ਨੇ ਐਕਸਪੈਕਟੇਸ਼ਨ ਤੋਂ ਜ਼ਿਆਦਾ ਸੀਟਾਂ ਆਉਣਗੀਆਂ। ਔਰ ਜੇ ਸਾਨੂੰ ਇਹ ਵੀ ਤੁਹਾਨੂੰ ਮੈਂ ਦੱਸ ਦਿਆਂ ਕਿ ਜੇ ਸੀਟਾਂ ਆਮ ਆਦਮੀ ਪਾਰਟੀ ਦੀਆਂ ਦੋ ਜਾਂ ਤਿੰਨ ਆਉਂਦੀਆਂ ਨੇ ਪੂਰੇ ਰਾਜ ਚੋਂ, ਤੇ ਇਹ ਵੀ ਸਮਝ ਲਓ ਕਿ ਅਸੈਂਬਲੀ ਵੀ ਗਈ। ਫੇਰ ਉਹਦੇ ਵਿੱਚ ਕੀ ਹੈ ਕਿ ਫੇਰ ਬਹੁਤ ਜ਼ਿਆਦਾ ਚਾਂਸਸ ਹੋਣਗੇ ਕਿ ਅਗਲੀ ਸਰਕਾਰ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਬਣਾਵੇ।
ਜੀ। ਸ਼ਰਮਾ ਜੀ, ਗੱਲਾਂ ਤੇ ਹੋਰ ਵੀ ਬੜੀਆਂ ਸਨ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਇਹ ਸਨ ਐਮ ਕੇ ਸ਼ਰਮਾ ਜੀ, ਜਿਨ੍ਹਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜਾ ਕਿਸੇ ਵੀ ਪਾਰਟੀ ਦਾ ਜਿਹੜਾ ਕੋਈ ਆਧਾਰ ਇਹਨਾਂ ਚੋਣਾਂ ਦੇ ਵਿੱਚ ਹੈ, ਉਹ ਵੇਖਣ ਨੂੰ ਨਹੀਂ ਮਿਲ ਰਿਹਾ, ਕਿਉਂਕਿ ਜਿਹੜੇ ਲੋਕ ਨੇ ਉਹ ਝੂਠੇ ਲਾਰਿਆਂ ਤੋਂ ਤੰਗ ਆ ਕੇ ਹੁਣ ਚਾਹੁੰਦੇ ਨੇ ਕਿ ਜਿਹੜੀ ਗਲਤੀ ਅਸੀਂ ਵਿਧਾਨ ਸਭਾ ਦੇ ਵਿੱਚ ਕੀਤੀ ਹੈ, ਉਹ ਹੁਣ ਲੋਕ ਸਭਾ ਦੇ ਵਿੱਚ ਨਾ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਜਿਹੜਾ ਹੈ ਲੋਕ ਸਭਾ ਦੇ ਵਿੱਚ ਭੇਜੀਏ, ਤਾਂ ਜੋ ਪੰਜਾਬ ਤੇ ਪੰਜਾਬੀਅਤ ਦੇ ਜਿਹੜੀ ਆਵਾਜ਼ ਹੈ ਉਹ ਲੋਕ ਸਭਾ ਦੇ ਵਿੱਚ ਗੂੰਜੇ ਤੇ ਜਿਹੜੇ ਪੰਜਾਬ ਦੇ ਬਣਦੇ ਹੱਕ ਨੇ ਉਹ ਪੰਜਾਬੀਆਂ ਨੂੰ ਮਿਲਣ। ਮੁਲਾਕਾਤ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ ਹੈ। ਅਗਲੀ ਮੁਲਾਕਾਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।